ਬਾਬਾ ਸਾਹਿਬ, ਆ ਜਾਓ, ਇੱਧਰ ਆ ਜਾਓ।
ਇੱਕ ਮਿੰਟ ਜੀ, ਫੋਟੋ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਫਰੇਮ ਚ ਆ ਗਈ ਫੋਟੋ। ਆਏਗੀ ਦੂਰੋਂ, ਪਰ ਆ ਗਈ।
ਕਮਰਾ ਸਾਹਿਬ, ਤੁਸੀਂ ਆ ਜਾਓ ਉੱਧਰ, ਮੈਂ ਖਿੱਚਾਂ।
ਮੈਨੂੰ ਕਾਹਤੋਂ ਮਿਸ ਕਾਲ ਫੋਨ ਮਾਰੀ ਯਾਰ?
ਨਹੀਂ, ਨਹੀਂ, ਮੈਂ ਇਹ ਮੈਂਬਰ ਹੈ, ਮੈਂ ਤਾਂ ਆਉਂਗਾ ਜਨਾਬ।
ਪੋਲੀਟੀਕਲ ਵਿੰਗ ਇਹ ਅੱਜ ਨਹੀਂ, ਕਾਫੀ 2-4 ਮਹੀਨੇ ਤੋਂ ਇਹ ਪੰਜਵੀਂ ਛੇਵੀਂ ਮੀਟਿੰਗ ਹੈ, ਜਿਸ ਮੀਟਿੰਗ 'ਚ ਅੰਤ ਅਸੀਂ ਇਹ ਲੋਕਾਂ ਦਾ ਜੋ ਸਾਨੂੰ ਸਮਰਥਨ ਮਿਲਿਆ ਸਮਾਜ ਦਾ ਵੀ ਪੋਲੀਟੀਕਲ ਵਿੰਗ ਦਾ ਹੋਣਾ ਜ਼ਰੂਰੀ ਹੈ, ਤਾਂ ਅਸੀਂ ਪੋਲੀਟੀਕਲ ਵਿੰਗ 'ਚ ਕੁੰਦਨ ਗੋਗੀਆ ਜੀ ਨੂੰ ਪਿਛਲੀ ਮੀਟਿੰਗ 'ਚ ਆਪਣਾ ਪ੍ਰਧਾਨ ਬਣਾਇਆ ਜੀ। ਅੱਜ ਕੁੰਦਨ ਗੋਗੀਆ ਨੇ ਆਪਣੀ ਮਜ਼ਬੂਤੀ ਲਈ 21 ਮੈਂਬਰੀ ਟੀਮ ਲਈ ਹੈ। ਇਹ ਅਲੱਗ-ਅਲੱਗ ਸ਼ਹਿਰਾਂ ਤੋਂ, ਚਾਹੇ ਸਮਾਣੇ ਤੋਂ, ਲਾਲੜੂ ਤੋਂ, ਪਟਿਆਲਾ ਤੋਂ, ਡੇਰਾਬੱਸੀ ਤੋਂ, ਭਵਾਨੀਗੜ੍ਹ ਤੋਂ, ਸਾਰੇ ਸ਼ਹਿਰਾਂ ਚੋਂ ਆਈ ਵੀ ਹੈ। ਇਹ 31 ਮੈਂਬਰੀ ਟੀਮ ਅਸੀਂ ਜੋ ਅੱਜ ਬਣਾਈ ਹੈ, ਇਸ ਤੋਂ ਬਾਅਦ ਜੋ ਸਾਡੀ ਟੀਮ ਬੈਠੇਗੀ, ਜੋ ਫੈਸਲਾ ਕਰੇਗੀ, ਅਸੀਂ ਇਹ ਪੋਲੀਟੀਕਲ ਵਿੰਗ ਪੂਰੇ ਪੰਜਾਬ ਦੇ ਵਿੱਚ ਆਪਣੇ ਪੈਰ ਮਜ਼ਬੂਤ ਕਰਾਂਗੇ। ਜੋ ਸਰਕਾਰ ਦੇ ਵਿੱਚ ਅਣਦੇਖੀ ਕੀਤੀ ਜਾਂਦੀ ਹੈ ਬੋਲਪੁਰ ਸਮਾਜ ਦੇ ਪਿਛਲੇ 10-12 ਸਾਲਾਂ ਤੋਂ, ਪਹਿਲੇ ਕੁਝ ਇੱਕ ਦੋ ਸਾਡੇ ਐਮਐਲਏ ਵੀ ਰਹੇ ਨੇ ਸਾਡੀ ਬਰਾਦਰੀ ਦੇ, ਰਾਜ ਖੁਰਾਣਾ ਜੀ ਸਾਡੇ ਮੰਤਰੀ ਵੀ ਰਹੇ ਨੇ, ਲੇਕਿਨ ਉਸ ਤੋਂ ਬਾਅਦ ਸਾਡੇ ਸਮਾਜ ਨੂੰ ਜੋ ਅਣਦੇਖਾ ਕੀਤਾ ਜਾਂਦਾ ਹੈ, ਅਸੀਂ ਸਰਕਾਰ ਦੇ ਵਿੱਚ ਆਪਣੇ ਸਮਾਜ ਦੇ ਹੱਕਾਂ ਦਾ ਹੀ ਲੜਾਈ ਲੜਾਂਗੇ। ਸਰਕਾਰ ਨੂੰ ਕਹਾਂਗੇ ਸਾਡੇ ਜਿਹੜੇ ਬਣਦੇ ਹੱਕ ਨੇ, ਚਾਹੇ ਉਹ ਐਮਸੀ ਦੀਆਂ ਸੀਟਾਂ ਨੇ, ਚਾਹੇ ਉਹ ਐਮਐਲਏ ਦੀ ਸੀਟਾਂ ਨੇ ਤੇ ਚਾਹੇ ਉਹ ਐਮਪੀ ਦੀ ਸੀਟ ਹੈ, ਵੀ ਸਾਡੇ ਸਮਾਜ ਨੂੰ ਜਿੰਨੀ ਸਾਡੀ ਵੋਟ ਹੈ, ਜੋ ਸਾਡਾ ਬਣਦਾ ਰਾਈਟ ਹੈ, ਉਹ ਸਾਨੂੰ ਮਿਲਣਾ ਚਾਹੀਦਾ ਹੈ।
ਲੱਗਦਾ ਅਕਾਲੀ ਦਲ ਨੇ ਬਾਂਹ ਫੜੀ ਸੀ ਤੁਹਾਡੇ ਸਮਾਜ ਦੀ, ਰਾਜ ਖੁਰਾਣਾ ਜੀ ਰਾਜਪੁਰੇ ਤੋਂ ਜਿਹੜੇ ਹੈਗੇ ਸੀ।
ਉਸ ਟਾਈਮ ਅਕਾਲੀ ਬੀਜੇਪੀ ਦਾ ਗਠਬੰਧਨ ਸੀ, ਤਾਂ ਰਾਜ ਖੁਰਾਣਾ ਜੀ ਨੇ ਮਤਲਬ ਕਿ ਉਹਨਾਂ ਨਾਲ ਪਾਰਟੀ ਜੁਆਇਨ ਕਰਕੇ, ਤਾਂ ਉਸ ਟਾਈਮ ਅਕਾਲੀ ਬੀਜੇਪੀ ਨੇ ਸਾਡੇ ਰਾਜ ਖੁਰਾਣਾ ਜੀ ਨੂੰ ਜਿਹੜਾ ਕਿ ਐਮਐਲਏ ਵੀ ਬਣਾਇਆ, ਐਮਐਲਏ ਤੋਂ ਬਾਅਦ ਮੰਤਰੀ ਵੀ ਬਣਾਇਆ, ਤਾਂ ਸਾਡਾ ਸਮਾਜ ਉਸ ਟਾਈਮ ਬਹੁਤ ਖੁਸ਼ਹਾਲ ਸੀ। ਅੱਜ ਇਸ ਮਨ ਤੋਂ ਬਹੁਤ ਉਦਾਸ ਹੈ ਸਰਕਾਰਾਂ ਤੋਂ।
ਪਰ ਇਹ ਕੁੰਦਨ ਗੋਗੀਆ ਜੀ ਦੱਸ ਰਹੇ ਵੀ 2.5-3 ਲੱਖ ਵੋਟ ਤੁਹਾਡੇ ਸਮਾਜ ਦੀ ਹੈਗੀ ਹੈ, ਵੀ ਆਉਣ ਵਾਲੇ ਇਲੈਕਸ਼ਨ ਵੀ ਸਿਰ ਤੇ ਹੈਗੀ ਹੈ, ਵੀ ਇਹਨਾਂ ਨੂੰ ਉਮੀਦਵਾਰ ਐਲਾਨੋਗੇ ਜੀ ਤੁਸੀਂ?
ਦੇਖੋ ਜੀ, ਇਹ ਫੈਸਲਾ ਹੋਣਾ ਮਤਲਬ ਕਿ 31 ਮੈਂਬਰੀ ਟੀਮ ਦਾ, ਕਿਉਂਕਿ ਇਸ ਟਾਈਮ ਜਿਹੜੀ ਹੈ ਐਮਪੀ ਦੇ ਇਲੈਕਸ਼ਨ ਨੇ, ਟਾਈਮ ਬਿਲਕੁਲ ਥੋੜਾ ਰਹਿ ਗਿਆ। ਬਾਕੀ ਜੋ ਵੀ ਸਾਡਾ 31 ਮੈਂਬਰੀ ਕਰੇਗੀ, ਅਸੀਂ ਉਹਦੇ ਮੁਤਾਬਕ ਹੀ ਚੱਲਾਂਗੇ। ਲੇਕਿਨ ਜਿਹੜੀ ਸਾਡੀ ਪਟਿਆਲੇ ਜ਼ਿਲ੍ਹੇ 'ਚ 2.5-3 ਲੱਖ ਵੋਟ ਹੈ, ਪੰਜਾਬ ਦੇ ਤਾਂ ਲੱਖਾਂ ਦੀ ਤਾਦਾਦ 'ਚ ਵੋਟ ਹੈ। ਤਾਂ ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਅੱਜ ਅਸੀਂ ਇਹ ਪਲੇਟਫਾਰਮ ਬਣਾਇਆ। ਇਹਦੀ ਅੱਜ ਜ਼ਰੂਰਤ ਸੀ। ਜੋ ਸਾਡੀ ਨੌਜਵਾਨ ਪੀੜ੍ਹੀ ਹੈ, ਮਤਲਬ ਕਿ ਸਾਨੂੰ ਇਹ ਵਾਰ-ਵਾਰ ਡਿਮਾਂਡ ਕਰਦੀ ਕਿ ਪਲੇਟਫਾਰਮ ਜ਼ਰੂਰ ਹੋਣਾ ਚਾਹੀਦਾ।
ਕਿਸੇ ਪਾਰਟੀ ਨੂੰ ਸਮਰਥਨ ਦੇਣ ਦੇ ਵਿਚਾਰ ਵਟਾਂਦਰਾ ਵੀ ਕੀਤਾ ਜਾਏਗਾ?
ਨਹੀਂ, ਦੇਖੋ, ਜੋ 31 ਮੈਂਬਰੀ ਟੀਮ ਦਾ ਫੈਸਲਾ ਹੋਊਗਾ, ਉਹ ਅਸੀਂ ਤੁਹਾਡੇ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਹਰ ਵੀ ਜਿੰਨੀਆਂ ਵੀ ਮੀਟਿੰਗਾਂ ਹੋਈਆਂ ਨੇ, ਤੁਸੀਂ ਸਾਡਾ ਜਿਹੜਾ ਹੈ ਸਮਾਜ ਦਾ ਨਾਮ ਵੀ ਰੋਸ਼ਨ ਕੀਤਾ ਹੈ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ।
ਦੇਖੋ, ਇੱਛਾ ਤਾਂ ਹਰੇਕ ਦੀ ਹੁੰਦੀ ਹੈ। ਇੱਛਾ ਸਮਾਜ ਦੀ ਵੀ ਸੀਗੀ ਵੀ ਸਮਾਜ ਕੋਈ ਨਾ ਕੋਈ ਪਾਰਟੀ ਸਮਾਜ ਨੂੰ ਟਿਕਟ ਦੇਵੇ।
ਅਸੀਂ ਅਪਲਾਈ ਵੀ ਕਰਿਆ, ਕਾਂਗਰਸ ਨੂੰ ਵੀ ਅਪਲਾਈ ਕਰਿਆ, ਆਮ ਆਦਮੀ ਪਾਰਟੀ ਨੂੰ ਵੀ ਅਪਲਾਈ ਕਰਿਆ, ਅਕਾਲੀ ਦਲ ਨੂੰ ਵੀ ਅਪਲਾਈ ਕਰਿਆ। ਉਹ ਸਾਡੇ ਕੋਲ ਰਿਟਨ ਹੈਗਾ ਸਾਰਾ ਕੁਝ, ਮਗਰ ਕਿਸੇ ਨੇ ਇੰਟਰਟੇਨ ਨਹੀਂ ਕਰਿਆ ਹੈਗਾ। ਤਾਂ ਸਾਡੀ ਸਮਾਜ ਦੀ ਜਿਹੜੀ ਹੈ ਇੱਕ ਯੂਨਿਟੀ ਬਣੀ ਵੀ ਆਪਾਂ ਆਪਣਾ ਪਲੇਟਫਾਰਮ ਤਿਆਰ ਕਰੀਏ। ਇਸ ਟਾਈਮ ਅਸੀਂ ਲੇਟ ਹੈ, ਮਗਰ ਫਿਰ ਵੀ ਕੋਈ ਗੱਲ ਨਹੀਂ, ਮਗਰ ਸਾਨੂੰ ਆਪਣੀ ਵੈਲਿਊ ਦਾ ਪਤਾ ਲੱਗ ਰਿਹਾ ਵੀ ਸਾਡੀ ਯੂਨਿਟੀ 'ਚ ਬੜੀ ਤਾਕਤ ਹੈ ਔਰ ਸਾਡੀ 2.5 ਤੋਂ 2.75 ਲੱਖ ਵੋਟ ਜਿਹੜੀ ਪਟਿਆਲੇ ਜ਼ਿਲ੍ਹੇ ਦੇ ਵਿੱਚ ਬਾਲਪੁਰ ਸਮਾਜ ਦੀ ਵੋਟ ਵੀ ਹੈ। ਇਸ ਕਰਕੇ ਪੋਲੀਟੀਕਲ ਪਾਰਟੀਆਂ ਨੂੰ ਸੋਚਣਾ ਪਏਗਾ, ਜੇ ਹੁਣ ਨਹੀਂ ਤਾਂ ਅੱਗੇ ਸਹੀ, ਕੋਈ ਫਰਕ ਨਹੀਂ ਪੈਂਦਾ।
ਤੇ ਚੋਣਾਂ ਦੇ ਵਿੱਚ ਚੋਣਾਂ ਦੇ ਵਿੱਚ ਜਿਹੜਾ ਹੈਗਾ, ਚੋਣਾਂ ਦੇ ਵਿੱਚ ਕੋਈ ਬਾਈਕਾਟ ਕਰੋਗੇ ਮਤਲਬ ਕਿਸੇ ਰਾਜਨੀਤਿਕ ਪਾਰਟੀ ਦਾ ਤੁਸੀਂ?
ਪਿਛਲੀ ਇਲੈਕਸ਼ਨ ਦੇ ਵਿੱਚ ਤੁਹਾਡੇ ਸਮਾਜ ਵੱਲੋਂ ਮਤਲਬ ਬਹੁਤ ਹੀ ਤੁਹਾਡੇ ਪਿਛਲੇ
ਇੱਕ ਬੰਦਾ
ਹਾਂਜੀ, ਚੋਣਾਂ ਦੇ ਵਿੱਚ ਕਿਸੇ ਦਾ ਬਾਈਕਾਟ ਕਰੋਗੇ?
ਨਹੀਂ ਹੈ, ਐਸਾ ਕੁਝ ਨਹੀਂ ਹੈ। ਦੇਖੋ, ਫਿਰ ਮੈਂ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰਦਾ, ਮੀਡੀਆ ਸਾਰੇ ਭਾਈਚਾਰਾ ਸਾਰਾ ਸਾਡਾ ਸਾਰਾ ਹੀ ਆਪਣਾ ਭਾਈਚਾਰਾ ਹੈ। ਜੋ ਸਮਾਜ ਡਿਸਾਈਡ ਕਰੇ, ਬਾਈਕਾਟ ਵਾਲੀ ਕੋਈ ਐਸੀ ਗੱਲ ਨਹੀਂ। ਸਮਾਜ 'ਚ ਵੀ ਕਈ ਪਾਰਟੀਆਂ ਨਾਲ ਜੁੜੇ ਹੋਏ ਬੰਦੇ।
ਇੱਕ ਤੁਸੀਂ ਕਹਿ ਰਹੇ ਹੋ ਵੀ ਅਕਾਲੀ ਦਲ ਨੇ ਤੇ ਕਾਂਗਰਸ ਨਾਲ ਵੀ ਅਸੀਂ ਟਾਈ ਅਪ ਕੀਤਾ ਸੀ, ਜੇ ਉਧਰੋਂ ਟਿਕਟ ਮਿਲ ਜਾਂਦੀ ਆਮ ਆਦਮੀ ਪਾਰਟੀ ਨੂੰ?
ਅੱਜ ਸਾਡੇ ਸਮਾਜ ਦੀ ਮੀਟਿੰਗ ਸੀਗੀ। ਪਹਿਲਾਂ ਸਾਡੀ ਮੀਟਿੰਗ ਸੀਗੀ ਅੱਜ ਤੋਂ 3 ਮਹੀਨੇ ਪਹਿਲਾਂ। ਸਮਾਜ ਨੇ ਇੱਕ ਉਪਰਾਲਾ ਕਰਿਆ ਵੀ ਸਮਾਜ ਜਿਹੜਾ ਪੋਲੀਟੀਕਲ ਵਿੰਗ ਬਣਾਇਆ ਜਾਵੇ, ਕਿਉਂਕਿ 70-75 ਸਾਲ ਤੋਂ ਸਾਨੂੰ ਕਿਸੇ ਵੀ ਪਾਰਟੀ ਨੇ ਇੰਟਰਟੇਨ ਨਹੀਂ ਕਰਿਆ। ਤਾਂ ਸਮਾਜ ਨੇ ਸੋਸ਼ਲ ਕੰਮਾਂ 'ਚ ਤਾਂ ਸਮਾਜ ਅੱਗੇ ਸੀਗਾ, ਤੇ ਇਸ ਕਰਕੇ ਸਮਾਜ ਨੇ ਵਿਚਾਰ ਕਰਿਆ ਵੀ ਆਪਾਂ ਪਹਿਲਾਂ ਪੋਲੀਟੀਕਲ ਵਿੰਗ ਬਣਾਇਆ ਜਾਵੇ, ਕਿਉਂਕਿ ਪੋਲੀਟੀਕਲ ਪਾਰਟੀਆਂ ਜਿਹੜੀਆਂ ਹੈਗੀਆਂ ਬਾਲਪੁਰ ਸਮਾਜ ਨੂੰ ਕਿੱਥੇ ਤਵੱਜੋ ਨਹੀਂ ਦਿੰਦੀ। ਇਸ ਕਰਕੇ ਸਾਰੀ ਮਜਬੂਰੀ ਹੋ ਗਈ ਸੀ ਸਮਾਜ ਦੀ ਵੀ ਆਪਣਾ ਵਿੰਗ ਬਣਾਏ। ਅਸੀਂ ਅੱਜ ਵਿੰਗ ਦੀ ਮੀਟਿੰਗ ਕਰ ਰਹੇ ਹਾਂ। ਦੂਜੀ ਮੀਟਿੰਗ ਸਾਡੀ ਭਾਮਕੋਟ 'ਚ ਹੋਈ, 3000 ਬੰਦਿਆਂ ਦੀ ਮੀਟਿੰਗ ਸੀਗੀ ਸਾਡੀ। ਅਸੀਂ ਜ਼ਿਲ੍ਹੇ ਦੇ ਬੰਦੇ ਨਾਲ ਦੇ ਸਰਾਊਂਡਿੰਗ ਜਿਹੜਾ ਏਰੀਆ ਸੀਗਾ 40-50 ਕਿਲੋਮੀਟਰ ਏਰੀਆ ਦਾ, ਗੋਬਿੰਦਗੜ੍ਹ ਤੋਂ, ਭਵਾਨੀਗੜ੍ਹ ਤੋਂ, ਸੰਗਰੂਰ ਤੋਂ ਸਾਰੇ ਸਮਾਜ ਦੇ ਬੰਦੇ ਇਕੱਠੇ ਹੋਏ ਸੀ। ਅਸੀਂ ਵਿਚਾਰ ਕਰਦੇ ਕਰਦੇ ਇਸ ਪੋਜੀਸ਼ਨ ਤੇ ਪਹੁੰਚੇ ਹਾਂ। ਹੁਣ ਅਸੀਂ ਪਹਿਲਾਂ ਪ੍ਰਧਾਨ ਚੁਣਿਆ ਸੀਗਾ, ਮੈਨੂੰ ਸਮਾਜ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ, ਮੈਨੂੰ ਪ੍ਰਧਾਨ ਚੁਣਿਆ ਸੀ। ਉਸ ਤੋਂ ਬਾਅਦ ਸਾਡੇ ਸਮਾਜ ਨੇ ਜਿਹੜੀ ਹੈ ਕੋਰ ਕਮੇਟੀ ਬਣਾਈ ਸੀਗੀ, 21 ਮੈਂਬਰੀ ਅੱਜ ਜਿਹੜੀ ਹੈਗੀ ਕੋਰ, 31 ਮੈਂਬਰੀ ਕੋਰ ਕਮੇਟੀ ਅੱਜ ਅਸੀਂ ਸਾਡੇ ਸਮਾਜ ਦੇ ਸੀਨੀਅਰ ਰਾਜਕੁਮਾਰ ਸਚਦੇਵਾ ਜੀ, ਬਲਦੇਵ ਸੱਜਾ ਜੀ, ਰਾਮਚੰਦ ਰਾਮਾ ਜੀ, ਅਸ਼ੋਕ ਜੀ, ਅਨੇਜਾ ਸਾਹਿਬ, ਸਾਰੇ ਜਿਹੜੇ ਸੀਨੀਅਰ ਜਿਹੜੇ ਮੇਰੇ ਨਾਲ ਹੈ, ਜਿਹੜੇ ਸਮਾਜ ਦੇ ਵਿੱਚ ਆਪਣਾ ਰੁਤਬਾ ਰੱਖਦੇ ਆ, ਸਾਡੇ ਸਮਾਜ ਦੇ ਮੋਜਿਜ਼ ਬੰਦੇ ਜਿਹੜੇ, ਉਹਨਾਂ ਨੇ ਅੱਜ ਸਲਾਹ ਕਰਕੇ 31 ਮੈਂਬਰੀ ਕੋਰ ਕਮੇਟੀ ਬਣਾਈ ਹੈ।
ਕੈਮਰਾ ਸਾਫ਼ ਕਰ ਲਓ।
ਗੋਗੀਆ ਸਾਹਿਬ, ਕੀ ਲੋੜ ਪੈ ਗਈ ਇਲੈਕਸ਼ਨਾਂ ਤੇ ਹੀ ਆ ਕੇ ਵੀ ਜਿਹੜੀ ਤੁਹਾਨੂੰ ਆਪਣੀ ਕਮੇਟੀ ਬਣਾਉਣੀ?
ਅਸੀਂ ਅਪਲਾਈ ਕਰਿਆ ਸੀ ਵੀ ਸਾਨੂੰ ਕੋਈ ਵੀ ਪਾਰਟੀ ਜਿਹੜੀ ਨੈਸ਼ਨਲ ਪਾਰਟੀ ਹੈ ਸਾਨੂੰ ਟਿਕਟ ਦਿੰਦੀ ਹੈ ਤਾਂ ਅਸੀਂ ਇਲੈਕਸ਼ਨ ਫਾਈਟ ਖੁਦ ਬਾਲਪੁਰ ਸਮਾਜ ਆਪਣੇ ਲੈਵਲ ਤੇ ਇਲੈਕਸ਼ਨ
ਨਹੀਂ, ਜੇ ਮਿਲ ਜਾਂਦੀ ਤੇ ਅਦਰ ਪਾਰਟੀ ਦੇ ਵਿੱਚੋਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਰ ਦਿੰਦੇ ਤੁਸੀਂ?
ਨਹੀਂ, ਜੇ ਪਾਰਟੀ ਕੋਈ ਟਿਕਟ ਦਿੰਦੀ ਤਾਂ ਅਸੀਂ ਫਾਈਟ ਕਰਦੇ।
ਨਹੀਂ, ਜੇ ਕਾਂਗਰਸ ਤੋਂ ਮਿਲ ਜਾਂਦੀ ਤੁਹਾਨੂੰ?
ਜਿਸ ਪਾਰਟੀ ਤੋਂ ਮਰਜ਼ੀ, ਨੈਸ਼ਨਲ ਪਾਰਟੀ ਤੋਂ ਸਾਨੂੰ ਮਿਲ ਜਾਂਦੀ, ਅਸੀਂ ਸਮਾਜ ਫਾਈਟ ਕਰਦਾ। ਸਮਾਜ ਦੀ ਆਪਣੀ 2.5 2.75 ਲੱਖ ਵੋਟ ਹੈ, ਅਸੀਂ ਤਾਂ ਵੈਸੇ ਜਿੱਤੇ ਜਿੱਤੇ, ਬਾਕੀ ਸਮਾਜ ਦੀ ਰੈਪੂਟੇਸ਼ਨ ਬਹੁਤ ਵਧੀਆ ਹੈਗੀ।
ਤੁਹਾਨੂੰ ਲੱਗਦਾ ਵੀ ਜੇ ਤੁਹਾਨੂੰ ਲੱਗਦਾ ਜੇ ਆਜ਼ਾਦ ਖੜੇ ਹੋ ਵੀ 2.5-3 ਲੱਖ ਵੋਟ ਹੈਗੀ ਹੈ ਤੁਹਾਡੇ ਸਮਾਜ ਦੀ, ਵੀ ਜਿੱਤੋਗੇ ਜੇ ਆਜ਼ਾਦ ਖੜੇ ਹੋ ਜਾਓਗੇ ਤਾਂ?
ਆਮ ਆਦਮੀ ਪਾਰਟੀ ਨਾਲ ਜੁੜੇ ਹੋ, ਰਿਜ਼ਾਈਨ ਦੋਗੇ?
ਦੇਖੋ, ਇਹ ਮੈਂ ਇਕੱਲਾ ਡਿਸੀਜਨ ਮੇਕਰ ਨਹੀਂ ਹੈ। ਇਹ ਸਮਾਜ ਦੀ ਕੋਰ ਕਮੇਟੀ ਦੇ ਵਿੱਚ ਪਬਲਿਕ ਦੇ ਵਿੱਚ ਅਸੀਂ ਸਮਾਜ ਨੂੰ ਇਕੱਠਾ ਕਰਕੇ ਜਿਵੇਂ ਸਮਾਜ ਕਹੇਗਾ ਅਸੀਂ ਉਵੇਂ ਕਰਾਂਗੇ। ਇਕੱਲਾ ਮੈਂ ਡਿਸੀਜਨ ਮੇਕਰ ਨਹੀਂ, ਕੋਰ ਕਮੇਟੀ ਵੀ ਡਿਸੀਜਨ ਮੇਕਰ ਨਹੀਂ ਹੈ। ਅਸੀਂ ਸਮਾਜ ਦਾ ਇਕੱਠ ਕਰਕੇ, ਵੱਡਾ ਇਕੱਠ
ਮਤਲਬ ਉਮੀਦ ਲਗਾਈ ਜਾ ਸਕਦੀ ਹੈ ਵੀ ਜਲਦੀ ਤੁਸੀਂ ਚੋਣਾਂ ਦਾ ਕਰੋਗੇ?
ਦੇਖੋ, ਸਮਾਜ ਦੇ ਇਕੱਠ ਦੇ ਵਿੱਚ ਜੋ ਸਮਾਜ ਕਹੇਗਾ ਵੀ ਇਲੈਕਸ਼ਨ ਲੜਨੀ ਹੈ ਤਾਂ ਲੜਾਂਗੇ, ਸਮਾਜ ਕਹੇਗਾ ਇਲੈਕਸ਼ਨ ਨਹੀਂ ਲੜਨੀ ਤਾਂ ਨਹੀਂ ਲੜਾਂਗੇ। ਇਹ ਸਮਾਜ
ਗੋਗਿਆ ਸਾਹਿਬ, ਤੁਹਾਡੇ ਇਹਦਾ ਅਗਲਾ ਰੁਖ ਕੀ ਹੋਏਗਾ? ਤੁਹਾਡੇ ਜਿਹੜਾ ਪਲੇਟਫਾਰਮ ਹੈ, ਅਗਲਾ ਰੁਖ ਕੀ ਹੋਏਗਾ?
ਅਸੀਂ ਇਹਨੂੰ ਕੰਟੀਨਿਊ ਕਰਨਾ ਚਾਹੁੰਦੇ ਹਾਂ। ਅਸੀਂ ਸਮਾਜ ਨੂੰ ਆਪਣੇ ਨੂੰ ਬਿਲਕੁਲ ਕੰਟੀਨਿਊ ਰੱਖਾਂਗੇ ਆਉਣ ਵਾਲਾ, ਕਿਉਂਕਿ ਪੰਜਾਬ ਦੇ ਵਿੱਚ ਇਸ ਕਰਕੇ ਇਹਨੂੰ ਕੰਟੀਨਿਊ ਰੱਖਾਂਗੇ। ਔਰ ਬਾਕੀ ਤੁਹਾਡੇ ਭਾਈਚਾਰੇ ਦੇ ਨਾਲ ਬਹੁਤ ਬਹੁਤ ਤੁਹਾਡਾ ਧੰਨਵਾਦ। ਔਰ ਲੋਕਾਂ ਦੇ ਵਿੱਚ ਸਾਡੇ ਸਮਾਜ ਦੀ ਵਧੀਆ ਰੈਪੂਟੇਸ਼ਨ ਹੈ ਔਰ ਸਮਾਜ ਨੂੰ ਅਸੀਂ ਬਰਕਰਾਰ ਰੱਖਣਾ ਹੈ।
ਤੇ ਪਟਿਆਲਾ ਦੇ ਵਿੱਚ ਡਾਕਟਰ ਬਲਬੀਰ ਦੀ ਕਿਵੇਂ ਹੈਗੀ ਜੀ?
ਦੇਖੋ, ਮੈਂ ਕਿਸੇ ਦੇ ਬਾਰੇ ਕੁਝ ਨਹੀਂ ਕਹਿ ਸਕਦਾ। ਮੈਂ ਮਾਫੀ ਚਾਹੂੰਗਾ ਤੁਹਾਡੇ ਸਾਰਿਆਂ ਤੋਂ, ਮੈਂ ਪੋਲੀਟੀਕਲੀ ਕੁਝ ਨਹੀਂ ਬੋਲਾਂਗਾ। ਅੱਜ ਮੈਂ ਸਮਾਜ ਤੇ ਜਿਹੜਾ ਕੋਈ ਤੁਸੀਂ ਪੁੱਛਣਾ ਚਾਹੋਗੇ।
ਰਾਜਨੀਤਿਕ ਵਿੰਗ ਦਾ ਕੋਈ ਨਾਮ ਵੀ ਰੱਖਿਆ ਹੋਣਾ, ਉਹ ਦੱਸ ਦਿਓ।
ਅਜੇ ਭਾਜੀ ਕੋਰ ਕਮੇਟੀ 'ਚ ਡਿਸਕਸ ਹੋ ਰਹੀ ਹੈ, ਕਿਉਂਕਿ ਕੋਰ ਕਮੇਟੀ ਦੀ ਅੱਜ 31 ਮੈਂਬਰੀ ਕਮੇਟੀ ਹੋਈ ਹੈ, ਕਿਉਂਕਿ ਸਾਡਾ ਜਿਹੜਾ ਟੀਚਾ ਹੈ 151 ਮੈਂਬਰ ਪੰਜਾਬ ਦੇ ਵਿੱਚੋਂ ਲੈਣੇ ਅਸੀਂ, ਕਿਉਂਕਿ 37 ਵਿਧਾਨ ਸਭਾ ਤੇ ਸਾਡਾ ਵੋਟ ਬੈਂਕ ਹੈ। ਅਸੀਂ 37 ਵਿਧਾਨ ਸਭਾ ਦੇ ਵਿੱਚੋਂ, ਆਲ ਪੰਜਾਬ ਦੇ ਵਿੱਚੋਂ ਕੋਰ ਕਮੇਟੀ ਬਣਾ ਕੇ, ਆਪਣੇ ਮੈਂਬਰ ਜੋੜ ਕੇ, ਉਹਨਾਂ ਤੋਂ ਪੁੱਛ ਕੇ ਵੀ ਨਾਮ ਕੀ ਰੱਖਿਆ ਜਾਵੇ, ਸਮਾਜ ਦਾ ਨਾਮ ਵਿੱਚ ਜ਼ਰੂਰ ਇਨਵੋਲਵ ਹੈ।
ਜੇ ਕਿਸੇ ਪਾਰਟੀ ਨੂੰ ਸਮਰਥਨ ਦੇਣਾ ਪਿਆ ਤੁਹਾਡੇ ਸਮਾਜ ਵੱਲੋਂ, ਦਿਓਗੇ ਜੀ?
ਇਹ ਸਮਾਜ ਦੇ ਇਕੱਠ ਕਰਕੇ, ਸਮਾਜ ਦੇ ਇਕੱਠ 'ਚ ਪੁੱਛਿਆ ਜਾਏਗਾ ਵੀ ਕਿੱਥੇ ਆਪਾਂ ਸਪੋਰਟ ਕਰਨੀ ਹੈ ਜਾਂ ਜਿੱਥੇ ਜਿਹੜਾ ਬੰਦਾ ਕਿਸੇ ਨਾਲ ਲੱਗਿਆ ਹੋਇਆ।
ਕੋਈ ਡਿਮਾਂਡ ਰੱਖੀ ਜਾਏਗੀ?
ਉਹ ਮੌਕੇ ਤੇ ਦੱਸਾਂਗੇ, ਜੋ ਵੀ ਹੈਗਾ, ਜੋ ਸਮਾਜ ਡਿਸੀਜਨ ਲਏਗਾ, ਉਸ ਦੇ ਡਿਸੀਜਨ ਦੇ ਨਾਲ ਚੱਲਾਂਗੇ।
ਠੀਕ ਹੈ ਜੀ।